ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਜਗਤ ਸੁਆਮੀ ਸਤਿਗੁਰੂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਦੀਨਾ ਬੰਧੂ ਦੀਨ ਦਿਆਲ ਸਤਿਗੁਰੂ ਕਿਰਪਾਲੂ ਮਹਾਰਾਜ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਵਿੱਚ ਬੰਦਨਾ ਹੈ। ਐਸੇ ਸਤਿਗੁਰੂ ਦੀਨ ਦੁਨੀ ਦੇ ਪਾਤਸ਼ਾਹ ਮਹਾਰਾਜ, ਗੁਰੂ ਗਰੀਬ ਨਵਾਜ, ਗਰੀਬਾਂ ਨੂੰ ਨਵਾਜਣ ਵਾਲੇ, ਦੁੱਖਾਂ ਨੂੰ ਨਾਸ਼ ਕਰਨ ਵਾਲੇ, ਸੁੱਖਾਂ ਨੂੰ ਦੇਣ ਵਾਲੇ, ਸਾਰੇ ਪਾਪਾਂ ਨੂੰ ਨਾਸ਼ ਕਰਨੇ, ਦੁੱਖਾਂ ਨੂੰ ਹੰਤਣ ਵਾਲੇ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਵਿੱਚ ਹਮੇਸ਼ਾ ਭਾਈ ਜੁੜ ਕੇ ਨਿਮਰਤਾ ਸਹਿਤ ਅਰਦਾਸ ਕਰੀਏ, ਸਤਿਗੁਰੂ ਸੱਚੇ ਪਾਤਸ਼ਾਹ ਸਾਰੀ ਇੱਛਾਵਾਂ ਨੂੰ ਪੂਰੀਆਂ ਕਰਦੇ। ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ ਕਾਮ ਧੇਨਾ। ਖਾਲਸਾ ਜੀ, ਮਹਾਰਾਜ ਦੇ ਘਰ ਵਿੱਚ ਇੱਕ ਗਾਂ ਹੈ ਕਾਮਧੇਨ, ਉਹ ਗਾਂ ਦਾ ਰੂਪ ਧਾਰ ਕੇ ਧਰਤੀ ਤੇ ਆਉਂਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਘਰ ਕਰੋੜਾਂ ਹੀ ਇਹੋ ਜਿਹੀਆਂ ਕਾਮਧੇਨਾਂ ਨੇ। ਸੋ ਇਸ ਵੇਲੇ ਖਾਲਸਾ ਜੀ, ਜਿਸ ਵੇਲੇ ਉਹ ਇੱਕ ਸਾਖੀ ਆਉਂਦੀ ਹੈ ਰਿਸ਼ੀ ਅਹ ਜਮਦਗਣੀ ਦੀ ਤੇ ਪਰਸਰਾਮ ਦੇ ਪਿਓ ਹੁਣਾਂ ਦੀ ਤੇ ਸਹੰਸਰ ਬਾਹੂ ਦੀ, ਉਹ ਜਮਦਗਣੀ ਨੇ ਖਾਲਸਾ ਜੀ ਕਾਮਧੇਨ ਗਾਂ ਸੱਦ ਕੇ ਤੇ ਉਹਦੀ ਸਾਰੀ ਫੌਜ ਜਿਹੜੀ ਲੱਖਾਂ ਦੇ ਹਿਸਾਬ ਨਾਲ ਸੀ, ਉਹਨੂੰ ਰੋਟੀ ਪਾਣੀ ਖਵਾਇਆ ਸੀ। ਸੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਕਿ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਘਰ ਵਿੱਚ ਪਤਾ ਨਹੀਂ ਕਰੋੜਾਂ ਅਰਬਾਂ ਖਰਬਾਂ ਇਹੋ ਜਿਹੀਆਂ ਗਾਈਆਂ ਨੇ ਜਿਹੜੀਆਂ ਇੱਛਾ ਨੂੰ ਪੂਰਾ ਕਰਨ ਵਾਲੀਆਂ ਨੇ, ਪਰ ਸਾਰਿਆਂ ਤੋਂ ਵੱਡਾ ਦਾਤਾ ਕਾਮਧੇਨ ਅਕਾਲ ਪੁਰਖ ਵਾਹਿਗੁਰੂ ਹੈ। ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ ਕਾਮਧੇਨਾ, ਜਿਸ ਦੇ ਵਸ ਖਾਲਸਾ ਜੀ ਇਹੋ ਜਿਹੀਆਂ ਸਾਰੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਵਾਲੀਆਂ ਗਾਵਾਂ ਨੇ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਐਡਾ ਪੂਰਨ ਸਮਰੱਥ ਹੈ, ਕੋਈ ਇਹੋ ਜਿਹੀ ਮਨੁੱਖ ਦੀ ਇੱਛਾ ਨਹੀਂ ਹੈ ਜਿਹੜੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਪੂਰੀ ਨਾ ਕਰ ਸਕਣ। ਖਾਲਸਾ ਜੀ, ਕਮੀ ਹੈ ਸਾਡੇ ਆਪਣੇ ਅੰਦਰ, ਸਾਡੀ ਸ਼ਰਧਾ ਦੇ ਅੰਦਰ, ਸਾਡੇ ਪ੍ਰੇਮ ਦੇ ਅੰਦਰ ਕਮੀ ਹੁੰਦੀ ਹੈ। ਸੋ ਜਿਵੇਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਜੀਵਨ ਵਿੱਚੋਂ ਆਪਾਂ ਖਾਲਸਾ ਜੀ ਝਾਤ ਮਾਰ ਰਹੇ ਹਾਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਨ ਦੁਨੀ ਦੇ ਮਾਲਕ ਜੀਆਂ ਕੋਲੇ ਬਹੁਤ ਸਿੱਖ ਆਏ ਮਹਾਰਾਜ ਦੇ ਦੀਨ ਦੁਨੀ ਦੇ ਪਾਤਸ਼ਾਹ ਦੇ ਚਰਨਾਂ ਵਿੱਚ ਦਰਬਾਰ ਸਾਹਿਬ ਜਦੋਂ ਉਸਾਰੀ ਹੋਈ ਖਾਲਸਾ ਜੀ, ਆਪੋ ਆਪਣਾ ਉਪਦੇਸ਼ ਲਿਆ, ਆਪੋ ਆਪਣੇ ਮਨ ਦੀਆਂ ਬਿਰਤੀਆਂ ਦੇ ਹਿਸਾਬ ਨਾਲ ਪ੍ਰਸ਼ਨ ਪੁੱਛੇ। ਉਹਨਾਂ ਦੇ ਵਿੱਚ ਖਾਲਸਾ ਜੀ ਬਹੁਤ ਸਾਰੇ ਸਿੱਖ ਸਨ। ਇੱਕ ਨੇ ਆ ਕੇ ਪੁੱਛਣਾ ਕੀਤਾ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਤੁਸੀਂ ਕਹਿੰਦੇ ਹੋ ਕਿ ਜਿਹੜਾ ਨਾਮ ਹੈ ਪਰਮੇਸ਼ਰ ਦਾ, ਵਾਹਿਗੁਰੂ ਦਾ, ਜਿਹੜਾ ਬੰਦਾ ਨਾਮ ਜਪੇਗਾ ਉਹ ਨਰਕਾਂ ਨੂੰ ਨਹੀਂ ਜਾਏਗਾ। ਨਾਮ ਜਪਣ ਵਾਲਾ ਮਨੁੱਖ, ਨਾਮ ਦੀ ਕਮਾਈ ਕਰਨ ਵਾਲਾ ਮਨੁੱਖ ਕਦੇ ਨਰਕਾਂ ਵਿੱਚ ਨਹੀਂ ਪੈ ਸਕਦਾ। ਪਰ ਮਹਾਰਾਜ ਜੀ, ਮੈਨੂੰ ਨਾ ਪੰਡਿਤ ਲੋਕ, ਬ੍ਰਾਹਮਣ ਲੋਕ ਹੁਜਤਾਂ ਕਰਦੇ ਨੇ, ਟਿਚਰਾਂ ਕਰਦੇ ਨੇ ਵੀ ਤੇਰੇ ਗੁਰੂ ਨੇ ਕਿਹੜਾ ਇਹੋ ਜਿਹਾ ਤੇਰਾ ਗੁਰੂ ਹੈ ਜਿਹੜਾ ਕਹਿੰਦਾ ਨਾਮ ਜਪਣ ਨਾਲ ਨਰਕਾਂ 'ਚ ਨਹੀਂ ਜਾਈਦਾ। ਤੇ ਫਿਰ ਜੇ ਨਾਮ ਜਪਣ ਨਾਲ, ਪਰਮੇਸ਼ਰ ਦਾ ਨਾਮ ਜਪਣ ਨਾਲ ਨਰਕਾਂ ਵਿੱਚ ਨਹੀਂ ਜਾਈਦਾ, ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਨਰਕ ਬਣਾਏ ਕਿਉਂ ਨੇ?
ਕਾਹਦੇ ਵਾਸਤੇ ਨਰਕ ਬਣਾਏ ਨੇ? ਇਹੋ ਜਿਹੀਆਂ ਬਿਰਤੀਆਂ ਦੀਆਂ ਗੱਲਾਂ ਖਾਲਸਾ ਜੀ ਮੂਰਖਾਂ ਨੂੰ, ਜਿਵੇਂ ਸੂਰਜ ਚੜ੍ਹਿਆ ਹੋਵੇ ਉਹ ਉੱਲੂਆਂ ਨੂੰ ਨਜ਼ਰ ਨਹੀਂ ਆਉਂਦਾ। ਉੱਲੂ ਇਹੀ ਗੱਲ ਕਹਿੰਦਾ ਰਹਿੰਦਾ ਕਿ ਸੂਰਜ ਹੈ ਨਹੀਂ, ਸੂਰਜ ਹੈ ਨਹੀਂ, ਇਹੋ ਜਿਹਾ ਕੋਈ ਚੀਜ਼ ਇਹੋ ਜਿਹੀ ਨਹੀਂ ਹੈਗੀ। ਸੂਰਜ ਚੜ੍ਹੇ ਤੇ ਉਹ ਅੰਨ੍ਹਾ ਹੋ ਜਾਂਦਾ। ਇਸੇ ਪ੍ਰਕਾਰ ਸਤਿਗੁਰ ਦੀ ਮਹਿਮਾ ਸੁਣ ਕੇ ਨਿੰਦਕ ਦੁਸ਼ਟ ਜਿਹੜੇ ਮਾੜੀ ਬਿਰਤੀ ਵਾਲੇ ਲੋਕ ਹੁੰਦੇ ਆ, ਉਹ ਅੰਨ੍ਹੇ ਹੋ ਜਾਂਦੇ। ਜਿਵੇਂ ਖਾਲਸਾ ਜੀ ਇੱਕ ਹੁੰਦੀ ਵਿਚਾਰ, ਵਿਚਾਰ ਵਿੱਚ ਜਦੋਂ ਸਾਡੇ ਮਨ ਵਿੱਚ ਸ਼ੰਕਾ ਆ ਜਾਵੇ, ਅਸੀਂ ਸਤਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ, ਸਤਿਗੁਰੂ ਦੇ ਸਿੰਘਾਂ ਅੱਗੇ ਬੇਨਤੀ ਕਰਦੇ ਹਾਂ ਕਿ ਭਾਈ ਮੇਰੇ ਮਨ ਵਿੱਚ ਆ ਇੱਕ ਸ਼ੰਕਾ ਹੈ, ਇਹਨੂੰ ਨਿਵਰਤ ਕਰੋ। ਤੇ ਖਾਲਸਾ ਜੀ ਉਹਦਾ ਸ਼ੰਕਾ ਨਿਵਰਤ ਹੋ ਸਕਦਾ। ਪਰ ਜਿਹੜਾ ਬੰਦਾ ਪਹਿਲਾਂ ਸੋਚ ਲੇ ਵੀ ਭਾਵੇਂ ਮੈਨੂੰ ਕੋਈ ਜਿੰਨਾ ਮਰਜ਼ੀ ਸਮਝਾਈ ਜਾਵੇ ਮੈਂ ਮੰਨਣਾ ਨਹੀਂ, ਤੇ ਫਿਰ ਉਹ ਸਵਾਲ ਕਰੇ, ਉਹ ਬੰਦੇ ਨੂੰ ਕੋਈ ਨਹੀਂ ਤਾਰ ਸਕਦਾ, ਕੋਈ ਨਹੀਂ ਸਮਝਾ ਸਕਦਾ। ਸੋ ਆਪਣੇ ਮਨ ਨਾਲ ਹਮੇਸ਼ਾ ਫੁਰਨੇ ਜਿਹੜੇ ਮੰਨਦੇ ਨੇ ਉਹਨਾਂ ਨੂੰ ਫੜਿਆ ਕਰੋ, ਮਨ ਨਾਲ ਸਲਾਹਾਂ ਕਰਿਆ ਕਰੋ। ਜਿਹੜੇ ਲੋਕ ਜਿਵੇਂ ਇੱਕ ਖਾਲਸਾ ਜੀ ਮੈਨੂੰ ਕਮੈਂਟ ਦੋ ਤਿੰਨ ਵਾਰ ਆਇਆ, ਸ਼ਾਇਦ ਉਹ ਵੀ ਸੁਣਦੇ ਹੋਣ, ਉਹਨਾਂ ਨੇ ਕਹਿਣਾ ਕੀਤਾ ਇਹ ਸਾਰਾ ਕੁਝ ਝੂਠ ਹੈ, ਬਾਬਾ ਦੀਪ ਸਿੰਘ ਸਾਹਿਬ ਦੀ ਜਿਹੜੀ ਤੁਸੀਂ ਗੱਲਾਂ ਕਰਦੇ ਹੋ ਸਾਰਾ ਕੁਝ ਝੂਠ ਹੈ, ਇਹ ਸਾਰਾ ਪਖੰਡ ਹੈ, ਮੇਰੇ ਨਾਲ ਤੇ ਕੁਝ ਹੋਇਆ ਨਹੀਂ, ਇਹ ਤੁਸੀਂ ਗੱਲਾਂ ਆਪਣੇ ਕੋਲੋਂ ਬਣਾਉਂਦੇ ਹੋ ਜਾਂ ਇਵੇਂ ਜਾਂ ਉਵੇਂ ਸਭ ਕੁਝ। ਦੇਖੋ ਭਾਈ, ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਵਾਸਤੇ ਪੂਰਨ ਨੇ, ਮਹਾਰਾਜ ਸਮਰੱਥ ਨੇ, ਸਤਿਗੁਰ ਘਟਿਆ ਨਹੀਂ ਕਰਦੇ। ਜਿਵੇਂ ਸੂਰਜ ਦੀ ਲਾਈਟ ਗੰਦਗੀ ਤੇ ਵੀ ਪੈਂਦੀ ਹੈ, ਰੌਸ਼ਨੀ ਗੰਦਗੀ ਤੇ ਵੀ ਪੈਂਦੀ ਹੈ, ਚੰਗੀ ਜਗ੍ਹਾ ਵੀ ਪੈਂਦੀ ਹੈ, ਉਹਦੀ ਗੰਦਗੀ ਉਹਦੀ ਜਿਹੜੀ ਰੌਸ਼ਨੀ ਉਹ ਗੰਦੀ ਨਹੀਂ ਹੁੰਦੀ। ਗੰਦੀ ਜਗ੍ਹਾ ਤੇ ਪੈਣ ਨਾਲ ਰੌਸ਼ਨੀ ਕਦੇ ਗੰਦੀ ਨਹੀਂ ਹੁੰਦੀ। ਇਸੇ ਪ੍ਰਕਾਰ ਵਾਹਿਗੁਰੂ ਦੀ ਜਿਹੜੀ ਸ਼੍ਰੇਸ਼ਟ ਸ਼ਕਤੀ ਹੈ ਉਹ ਕਦੇ ਨਹੀਂ ਘਟਦੀ। ਚਾਹੇ ਉਹ ਮਹਾਰਾਜ ਨੂੰ ਕੋਈ ਮਾੜਾ ਕਹੀ ਜਾਵੇ, ਚਾਹੇ ਕੋਈ ਚੰਗਾ ਕਹੀ ਜਾਵੇ, ਉਹ ਇੱਕੋ ਸਰੂਪ ਵਿੱਚ ਆਨੰਦ ਚਿੱਤ ਹੈ। ਜਿਹੜਾ ਭਗਤੀ ਕਰਦਾ ਹੈ ਉਹ ਉਹਦੇ ਉਹ ਵਸ ਹੋ ਜਾਂਦਾ ਹੈ ਵਾਹਿਗੁਰੂ। ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਦੀ ਨਿੰਦਿਆ ਕਰਦਾ ਹੈ ਉਹਨੂੰ ਉਹਦੀ ਕੁਦਰਤ ਆਪਣੇ ਆਪ ਮਾਰ ਦਿੰਦੀ ਹੈ। ਸੋ ਇਸੇ ਪ੍ਰਕਾਰ ਜੇ ਸਤਿਗੁਰੂ ਕੋਲੋਂ ਖੁਸ਼ੀਆਂ ਲੈਣੀਆਂ ਤੇ ਮਨ ਨੂੰ ਟਿਕਾਈਏ, ਮਨ ਨੂੰ ਇਕਾਗਰ ਕਰੀਏ, ਮਨ ਉੱਤੇ ਚੜ੍ਹ ਕੇ ਰਹੀਏ। ਜਿਹੜਾ ਬੰਦਾ ਆਪਣੇ ਮਨ ਨੂੰ, ਜਿਵੇਂ ਖਾਲਸਾ ਜੀ ਪੁਰਾਣੇ ਲੋਕ ਕਈ ਇਹੋ ਜਿਹੀਆਂ ਭੈੜੇ ਸੁਭਾਅ ਵਾਲੀਆਂ ਮੱਝਾਂ ਗਾਵਾਂ ਹੁੰਦੀਆਂ ਸੀ ਜਿਨ੍ਹਾਂ ਨੂੰ ਲੋਕ ਛੱਡਿਆ ਜਾਂਦਾ ਸੀ ਖੁੱਲ੍ਹੇ, ਤੇ ਫਿਰ ਉਹਨਾਂ ਨੂੰ ਸਾਰਾ ਸਾਰਾ ਦਿਨ ਫੜਨਾ ਪੈਂਦਾ ਸੀ ਤੇ ਭਾਵ ਉਹਨਾਂ ਪਿੱਛੇ ਭੱਜਣਾ ਪੈਂਦਾ ਸੀ, ਤੇ ਜਾਂ ਉਹਨਾਂ ਤੇ ਨਿਗਾਹ ਰੱਖਣੀ ਪੈਂਦੀ ਸੀ ਵੀ ਆਹ ਸਾਡੇ ਇੰਨੇ ਡੰਗਰ ਆ, ਇੰਨੇ ਉੱਤੇ ਨਿਗਾਹ ਰੱਖੀਏ, ਜੇ ਕੋਈ ਇੱਧਰ ਉੱਧਰ ਜਾਊਗਾ ਉਹ ਬੰਦੇ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਡੰਗਰ ਜਿਹੜਾ ਹੋਰ ਕਿਸੇ ਦੇ ਖੇਤ 'ਚ ਨਾ ਜਾਵੇ। ਇਸੇ ਪ੍ਰਕਾਰ ਸਾਡਾ ਮਨ ਹੈ, ਅਸੀਂ ਆਪਣੇ ਮਨ ਨੂੰ ਨਜ਼ਾਰੇ ਲੈਣ ਦਿੱਤੇ ਆ, ਪੂਰੇ ਖੁੱਲ੍ਹਾ ਛੱਡਿਆ ਹੋਇਆ, ਕੋਈ ਇਹਦੇ ਪਕੜ ਨਹੀਂ ਹੈ, ਕੋਈ ਰੋਕ ਨਹੀਂ ਹੈ, ਕੋਈ ਟੋਕ ਨਹੀਂ ਹੈ। ਮਨ ਕਹਿੰਦਾ ਅੱਠ ਵਜੇ ਉੱਠਾਂਗੇ, ਮਨ ਆਪਾਂ ਅੱਠ ਵਜੇ ਉੱਠਦੇ ਹਾਂ। ਮਨ ਕਹਿੰਦਾ ਅੱਜ ਆਪਾਂ ਇੱਥੇ ਖਾਣ ਚੱਲੀਏ, ਆਪਾਂ ਉੱਥੇ ਚੱਲ ਜਾਂਦੇ ਹਾਂ। ਮਨ ਕਹਿੰਦਾ ਅੱਜ ਨਹੀਂ ਬਾਣੀ ਪੜ੍ਹਨੀ, ਅੱਜ ਜੀਅ ਨਹੀਂ ਕਰਦਾ, ਆਪਾਂ ਉਵੇਂ ਕਰਨ ਲੱਗ ਪੈਂਦੇ ਹਾਂ। ਮਨ ਕਹਿੰਦਾ ਅੱਜ ਆਹ ਬਣਾਈਏ ਯਾਰ, ਆਹ ਬਣਾ ਕੇ ਖਾਈਏ, ਆਪਾਂ ਉਹੀ ਬਣਾਉਣ ਲੱਗ ਪੈਂਦੇ ਹਾਂ। ਤੇ ਮਨ ਕਹਿੰਦਾ ਅੱਜ ਆਪਾਂ ਆਹ ਚੀਜ਼ ਕਰਕੇ ਰਹਿਣੀ, ਜੋ ਮਰਜ਼ੀ ਹੋ ਜਾਵੇ। ਮਨ ਕਹਿੰਦਾ ਆਹ ਛੇਆਂ ਮਹੀਨਿਆਂ ਨੂੰ ਆਹ ਵੇਖਾਂਗੇ, ਸਾਲ ਨੂੰ ਆਪਾਂ ਉੱਥੇ ਜਾਵਾਂਗੇ, ਇੱਦਾਂ ਕਰਕੇ ਆਵਾਂਗੇ। ਮਨ ਨੂੰ ਅਸੀਂ ਖੁੱਲ੍ਹਾ ਛੱਡਿਆ ਹੋਇਆ ਤੇ ਕਿਹੜੀਆਂ ਇੱਛਾਵਾਂ ਤੇ ਕਿਹੜੀਆਂ ਆਸਾਂ ਪੂਰੀਆਂ ਹੋਣੀਆਂ। ਆਸਾਂ ਉਸ ਵੇਲੇ ਪੂਰੀਆਂ ਹੁੰਦੀਆਂ ਜਦੋਂ ਮਨ ਨੂੰ ਦੱਬ ਕੇ ਰੱਖਿਆ ਹੋਵੇ, ਤੇ ਸੁਰਤੀ ਇਕਾਗਰ ਹੋਈ ਹੋਵੇ, ਫਿਰ ਸਤਿਗੁਰੂ ਜੀ ਦੇ ਚਰਨਾਂ ਕਮਲਾਂ ਵਿੱਚ ਕੀਤੀ ਹੋਈ ਅਰਦਾਸ ਪ੍ਰਵਾਨ ਹੁੰਦੀ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੇ ਜੀਵਨ ਵਿੱਚ ਆਪਾਂ ਝਾਤ ਮਾਰਦੇ ਹਾਂ। ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਵੱਡੇ ਪਰਉਪਕਾਰ ਕੀਤੇ, ਸ੍ਰੀ ਦਰਬਾਰ ਸਾਹਿਬ ਦੀ ਉਸਾਰੀ ਕਰਵਾਈ, ਸਰੋਵਰਾਂ ਦੀ ਕਾਰ ਸੇਵਾ ਕਰਵਾਈ। ਤੇ ਸਤਿਗੁਰ ਸੱਚੇ ਪਾਤਸ਼ਾਹ ਇੱਕ ਦਿਨ ਮਹਾਰਾਜ ਦੀਨ ਦੁਨੀ ਦੇ ਮਾਲਕ ਮਨ ਵਿੱਚ ਫੁਰਨਾ ਕਰਦੇ ਕਿ ਸ੍ਰੀ ਗੋਇੰਦਵਾਲ ਸਾਹਿਬ ਆਪਣੇ ਪਰਿਵਾਰ ਨੂੰ, ਮਾਮਿਆਂ ਨੂੰ ਮਿਲਣ ਆਈ ਮਿਲ ਕੇ ਆਈਏ। ਉਸ ਵੇਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਚੱਲਣ ਲੱਗੇ, ਨਾਲ ਕਈ ਗੁਰਮੁਖ ਪਿਆਰੇ ਬਾਬਾ ਬੁੱਢਾ ਜੀ ਵਰਗੇ ਸਤਿਗੁਰੂ ਪਾਲਕੀ ਵਿੱਚ ਸਜੇ ਹੋਏ ਸਿੰਘ ਲੈ ਕੇ ਜਾ ਰਹੇ ਮਹਾਰਾਜ ਨੂੰ। ਤੇ ਖਾਲਸਾ ਜੀ ਸਤਿਗੁਰੂ ਜੀ ਇੱਧਰ ਦੀ ਗਏ ਜਿੱਧਰ ਦੀ ਤਰਨ ਤਾਰਨ ਸਾਹਿਬ ਹੈ, ਜਿੱਥੇ ਤਰਨ ਤਾਰਨ ਸਾਹਿਬ ਸਥਾਨ ਹੈ। ਇੱਥੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਪਹੁੰਚੇ, ਸਤਿਗੁਰੂ ਜੀਆਂ ਨੇ ਉੱਥੇ ਇੱਕ ਸੋਹਣੀ ਜਿਹੀ ਰਮਣੀਕ ਜਗ੍ਹਾ ਦੇਖ ਕੇ ਉਤਰੇ। ਸਤਿਗੁਰੂ ਸੱਚੇ ਪਾਤਸ਼ਾਹ ਨਜ਼ਰ ਮਾਰੀ, ਅੰਤਰ ਧਿਆਨ ਦੇਖਿਆ ਕਿ ਇੱਥੇ ਇੱਕ ਤੀਰਥ ਪ੍ਰਗਟ ਹੋਵੇਗਾ। ਸਤਿਗੁਰੂ ਜੀਆਂ ਨੇ ਬੋਲ ਬੋਲੇ ਕਿ ਭਾਈ ਇੱਥੇ ਤੀਰਥ ਪ੍ਰਗਟ ਹੋਣ ਦੀ ਜਿਹੜੀ ਪ੍ਰਕਿਰਿਆ ਹੈ ਸ਼ੁਰੂ ਹੋਵੇਗੀ। ਇੱਥੇ ਗਰੀਬ ਗੁਰਬੇ ਆ ਕੇ ਇਸ਼ਨਾਨ ਕਰਿਆ ਕਰਨਗੇ ਤੇ ਸ਼ਾਹ ਬਣਿਆ ਕਰਨਗੇ, ਕੋਹੜੀ ਰੋਗੀ ਆ ਕੇ ਇਸ਼ਨਾਨ ਕਰਿਆ ਕਰਨਗੇ ਤੇ ਉਹਨਾਂ ਦੇ ਦੁੱਖ ਦੂਰ ਹੋਇਆ ਕਰਨਗੇ। ਇੱਥੇ ਵੱਡਾ ਪੁੰਨ ਜਿਹੜਾ ਇੱਥੋਂ ਦੇ ਲੋਕਾਂ ਨੂੰ ਪ੍ਰਾਪਤ ਹੋਵੇਗਾ। ਸੋ ਖਾਲਸਾ ਜੀ ਉੱਥੇ ਜਿੱਥੇ ਮਹਾਰਾਜ ਜੀ ਉਤਰੇ ਸਨ, ਉੱਥੇ ਇੱਕ ਪਲਾਸੂਰ ਨਾਮੀ ਪਿੰਡ ਸੀਗਾ, ਇੱਕ ਖਾਨੇਵਾਲ ਪਿੰਡ ਸੀ। ਤੇ ਜਿਹੜਾ ਪਲਾਸੂਰ ਪਿੰਡ ਸੀਗਾ ਖਾਲਸਾ ਜੀ, ਉੱਥੇ ਜਿਹੜੇ ਹਿੰਦੂ ਰਹਿੰਦੇ ਸੀਗੇ ਤੇ ਜਿਹੜਾ ਖਾਨੇਵਾਲ ਸੀ ਉੱਥੇ ਰੰਗੜ ਰਹਿੰਦੇ ਸੀ। ਤੇ ਦੋਵਾਂ ਦੀ ਆਪਸੀ ਜਿਹੜੀ ਈਰਖਾ ਸੀ, ਵੈਰ ਸੀ। ਤੇ ਜਦੋਂ ਇਹਨਾਂ ਦੀ ਲੜਾਈ ਹੁੰਦੀ ਸੀ, ਜਿੱਥੇ ਦਰਬਾਰ ਸਥਾਨ ਬਣਿਆ ਸੀ ਤਰਨ ਤਾਰਨ ਸਾਹਿਬ ਦਾ ਸਰੋਵਰ ਬਣਿਆ, ਉਸ ਸਥਾਨ ਤੇ ਆ ਕੇ ਲੜਿਆ ਕਰਦੇ ਸੀ ਤੇ ਆਪਣੇ ਘਰ ਦੇ ਬਹੁਤ ਸਾਰੇ ਜੀਵ ਗਵਾ ਲੈਂਦੇ ਸੀ, ਬੰਦੇ ਮਰ ਜਾਂਦੇ ਮਰ ਜਾਂਦੇ ਸੀ ਇਹਨਾਂ ਦੇ। ਸਤਿਗੁਰ ਸੱਚੇ ਪਾਤਸ਼ਾਹ ਨੇ ਕਿਸੇ ਨੂੰ ਭੇਜ ਕੇ ਇਹਨਾਂ ਨੂੰ ਸੱਦਿਆ। ਉਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਹਿਣਾ ਕੀਤਾ ਕਿ ਭਾਈ ਤੁਸੀਂ ਇਹ ਲੜਾਈਆਂ ਝਗੜੇ ਬੰਦ ਕਰੋ। ਮਹਾਰਾਜ ਨੇ ਉਪਦੇਸ਼ ਦਿੱਤਾ, ਉਹਨਾਂ ਦੇ ਮਨ ਨੂੰ ਚੰਗਾ ਲੱਗਾ। ਸਤਿਗੁਰ ਸੱਚੇ ਪਾਤਸ਼ਾਹ ਨੇ ਉਸ ਵੇਲੇ ਖਾਲਸਾ ਜੀ ਇਹਨਾਂ ਦੋਵਾਂ ਪਰਿਵਾਰਾਂ ਨਾਲ ਗੱਲ ਕਰਕੇ, ਇਹ ਸਾਂਝੀ ਜ਼ਮੀਨ ਸੀ ਜਿੱਥੇ ਤਰਨ ਤਾਰਨ ਤਰਨ ਤਾਰਨ ਸਾਹਿਬ ਸਥਾਨ ਬਣਿਆ, ਇਹ ਸਾਂਝੀ ਜ਼ਮੀਨ ਸੀ। ਸਤਿਗੁਰ ਸੱਚੇ ਪਾਤਸ਼ਾਹ ਨੇ ਉਦੋਂ ਖਾਲਸਾ ਜੀ ਉੱਥੇ ਭਾਈ ਸਾਹਿਬ ਭਾਈ ਸੰਤੋਖ ਸਿੰਘ ਲਿਖਦੇ ਨੇ ਕਿ ਇੱਕ ਲੱਖ ਇੱਕ ਲੱਖ ਤੇ ਸਤਵੰਜਾ ਹਜ਼ਾਰ ਚਾਂਦੀ ਦੇ ਸਿੱਕੇ ਦੇ ਕੇ ਇਹ ਜ਼ਮੀਨ ਖਰੀਦੀ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਵੇਲੇ ਉੱਥੇ ਪਰਉਪਕਾਰ ਕਰਨਾ ਕੀਤਾ, ਇਹ ਸਰੋਵਰ ਦੀ ਖੁਦਾਈ ਕਰਨੀ ਸ਼ੁਰੂ ਕੀਤੀ। ਮਹਾਰਾਜ ਸੱਚੇ ਪਾਤਸ਼ਾਹ ਨੇ ਵੱਡਾ ਤੀਰਥ ਖਾਲਸਾ ਜੀ ਸਭ ਤੋਂ ਵੱਡਾ ਸਰੋਵਰ ਜਿਹੜਾ ਹੈ ਸ੍ਰੀ ਤਰਨਤਾਰਨ ਸਾਹਿਬ ਜੀ ਦਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਵੇਲੇ ਖਾਲਸਾ ਜੀ ਆਵੇ ਲੱਗ ਗਏ, ਇੱਟਾਂ ਪੱਕਣ ਲੱਗ ਪਈਆਂ, ਚੂਨਾ ਤਿਆਰ ਹੋਣ ਲੱਗ ਪਿਆ, ਖੁਦਾਈ ਹੋਣੀ ਸ਼ੁਰੂ ਹੋ ਗਈ। ਦੂਰ ਦੂਰ ਦੀਆਂ ਸੰਗਤਾਂ ਨੂੰ ਪਤਾ ਲੱਗਿਆ ਵੀ ਸਤਿਗੁਰੂ ਜੀ ਇੱਕ ਹੋਰ ਸਰੋਵਰ ਤਿਆਰ ਕਰ ਰਹੇ ਕਲਯੁਗ ਵਿੱਚ ਉਧਾਰ ਕਰਨ ਵਾਸਤੇ। ਖਾਲਸਾ ਜੀ ਕਾ ਕਾਬਲ ਕੰਧਾਰ ਤੋਂ ਸੰਗਤਾਂ ਦਸਵੰਧ ਭੇਜਣ ਲੱਗੀਆਂ, ਸੇਵਾ ਭੇਜਣ ਲੱਗੀਆਂ, ਸਤਿਗੁਰ ਦੇ ਦਰਸ਼ਨ ਕਰਨ ਆਉਣ ਲੱਗੀਆਂ, ਸੇਵਾ ਕਰਨ ਆਉਣ ਲੱਗੀਆਂ। ਮਹਾਰਾਜ ਸੱਚੇ ਪਾਤਸ਼ਾਹ ਨੇ ਜਿਸ ਵੇਲੇ ਸਰੋਵਰ ਤਿਆਰ ਕਰਨਾ ਸੀ ਤੇ ਪਹਿਲਾ ਟੱਪ ਲਾਉਣਾ ਸੀ, ਉਸ ਵੇਲੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਬਾਬਾ ਜੀ, ਬਾਬਾ ਬੁੱਢਾ ਸਾਹਿਬ ਜੀ, ਤੁਸੀਂ ਬ੍ਰਹਮ ਗਿਆਨੀ ਹੋ, ਧੰਨ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ ਨੇ, ਤੁਸੀਂ ਉੱਠ ਕੇ ਅਰਦਾਸ ਕਰੋ, ਤੁਸੀਂ ਬ੍ਰਾਹਮਣ ਬ੍ਰਹਮ ਨੂੰ ਪਛਾਣਿਆ ਹੈ, ਤੁਸੀਂ ਕਿਰਪਾ ਕਰੋ, ਤੁਸੀਂ ਅਰਦਾਸ ਕਰੋ। ਜਿਸ ਵੇਲੇ ਬਾਬਾ ਬੁੱਢਾ ਜੀ ਅਰਦਾਸ ਕਰਨ ਲੱਗੇ ਖਾਲਸਾ ਜੀ, ਉਸ ਵੇਲੇ ਨਾ ਇੱਕ ਖੱਤਰੀ ਸੀ ਖਾਲਸਾ ਜੀ ਗੋਇੰਦਵਾਲ ਸਾਹਿਬ ਦਾ, ਉਹਦਾ ਨਾਮ ਸੀ ਦੇਵੀ ਚੰਦ। ਉਹ ਜਦੋਂ ਉੱਠਿਆ, ਉਹਨੇ ਵੇਖਿਆ ਵੀ ਅਰਦਾਸ ਹੋਣ ਲੱਗੀ ਹੈ, ਕਾਰਜ ਹੋਣ ਲੱਗਾ ਹੈ, ਤੇ ਖਾਲਸਾ ਜੀ ਉਹਨੇ ਉੱਠ ਕੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਨਾ ਸੰਗਤ ਨੇ ਮਹਾਰਾਜ ਦੇ ਕੋਲ ਮਾਇਆ ਪਈ ਸੀ ਪਹਿਲੇ। ਜਿਸ ਵੇਲੇ ਪਹਿਲਾਂ ਦੇਵੀ ਚੰਦ ਅੱਗੇ ਹੋਇਆ ਤੇ ਮਹਾਰਾਜ ਨੂੰ ਇੱਕ ਟਕਾ ਰੱਖਿਆ, ਇੱਕ ਟਕੇ ਵਿੱਚੋਂ ਅੱਧਾ ਟਕਾ ਚੱਕ ਲਿਆ, ਅੱਧੇ ਟਕੇ ਦਾ ਮੱਥਾ ਟੇਕਿਆ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਹਿ ਸੁਭਾਏ ਬੋਲ ਬੋਲ ਦਿੱਤੇ, ਬਾਬਾ ਬੁੱਢਾ ਜੀ ਆਪਣੇ ਕੋਲੇ ਪਹਿਲੀ ਉਗਰਾਹੀ ਆਈ ਹੈ, ਉਹ ਵੀ ਅੱਧੀ ਆਈ ਹੈ, ਇਹਦਾ ਮਤਲਬ ਇਹ ਸਰੋਵਰ ਪੂਰਾ ਨਹੀਂ ਹੋਵੇਗਾ, ਸੰਪੂਰਨ ਨਹੀਂ ਸਾਡੇ ਕੋਲੋਂ ਬਣੇਗਾ, ਅੱਧਾ ਰਹਿ ਜਾਵੇਗਾ। ਸੋ ਖਾਲਸਾ ਜੀ ਇਹ ਜਿਹੜੀ ਗੱਲ ਮਹਾਰਾਜ ਦੇ ਮੁਖੋਂ ਬਚਨ ਨਿਕਲੇ ਸੀ ਨਾ, ਇਹ ਐਵੇਂ ਹੀ ਹੋਏ ਸੀ ਕਿ ਨੂਰਦੀਨ ਦਾ ਨੂਰਦੀਨ ਸੀ ਜਿਹੜਾ, ਜਿਹੜੀ ਨੂਰਦੀਨ ਦੀ ਸਰਾਂ ਬਣਦੀ ਸੀ, ਉਹ ਇੱਥੋਂ ਇੱਟਾਂ ਚੁੱਕ ਕੇ ਲੈ ਗਏ ਸੀਗੇ ਤਰਨਤਾਰਨ ਸਾਹਿਬ ਦੇ ਵਿੱਚੋਂ। ਉਸ ਵੇਲੇ ਸਤਿਗੁਰੂ ਜੀਆਂ ਨੇ ਇਹਦੀ ਜਿਹੜੀ ਪੂਰਬੀ ਪਾਸੇ ਦੀਆਂ ਪੌੜੀਆਂ ਸੀ ਉਹ ਬਣਾਤੀਆਂ ਸੀ। ਤੇ ਜਦੋਂ ਖਾਲਸਾ ਜੀ ਕਿਸੇ ਨੇ ਆ ਕੇ ਦੱਸਿਆ ਵੀ ਨੂਰਦੀਨ ਮਹਾਰਾਜ ਤੇ ਇੱਕ ਹੋਰ ਮੁਸਲਮਾਨ ਸੀ ਖਾਲਸਾ ਜੀ, ਇਹਨਾਂ ਨੇ ਆਪਣੀਆਂ ਸਰਾਵਾਂ ਬਣਾਉਣ ਵਾਸਤੇ ਆਪਣੀਆਂ ਗੁਰੂ ਘਰ ਦੀਆਂ ਜਿਹੜੀਆਂ ਇੱਟਾਂ ਤਿਆਰ ਹੋਈਆਂ ਸੀ ਸਤਿਗੁਰੂ ਜੀ ਚੁੱਕ ਕੇ ਲੈ ਗਏ। ਤੇ ਉਸ ਵੇਲੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਮੁਖੋਂ ਸਹਿ ਸੁਭਾਏ ਬੋਲ ਬੋਲੇ ਸੀ ਕਿ ਇਹਨਾਂ ਨੇ ਸਾਨੂੰ ਆਪਣਾ ਬਲ ਵਿਖਾਉਣਾ ਕੀਤਾ ਹੈ, ਸਾਡੇ ਸਿੱਖ ਇਹਨਾਂ ਨੂੰ ਬਲ ਵਿਖਾਉਣਗੇ, ਇਹਨਾਂ ਦੀਆਂ ਸਰਾਵਾਂ ਦੀਆਂ ਨੀਹਾਂ ਪੁੱਟ ਕੇ ਉਧੇੜ ਕੇ ਇਹ ਇੱਟਾਂ ਸਾਡੇ ਹੀ ਸਰੋਵਰ ਨੂੰ ਲੱਗਣਗੀਆਂ। ਸੋ ਖਾਲਸਾ ਜੀ ਇਸ ਕਰਕੇ ਤਰਨਤਾਰਨ ਸਾਹਿਬ ਦਾ ਸਰੋਵਰ ਜਿਹੜਾ ਸੰਪੂਰਨ ਨਹੀਂ ਸੀ ਹੋਇਆ, ਅੱਧੀ ਭੇਟ ਚੜਾਉਣ ਕਰਕੇ। ਇਹ ਮਹਾਰਾਜ ਸੱਚੇ ਪਾਤਸ਼ਾਹ ਦੇ ਜੀਵਨ ਦੀਆਂ ਖੇਡਾਂ ਨੇ ਜਿਹੜਾ ਆਮ ਕਰਕੇ ਕੋਈ ਸੁਣਾਉਂਦਾ ਨਹੀਂ। ਸੋ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਸਦਕਾ ਫਿਰ ਸਤਿਗੁਰ ਦੇ ਬੋਲ ਪੂਰੇ ਹੁੰਦੇ। ਜਿਸ ਵੇਲੇ ਮਿਸਲਾਂ ਦਾ ਰਾਜ ਆਉਂਦਾ ਹੈ ਖਾਲਸਾ ਜੀ, ਉਸ ਵੇਲੇ ਆਪਣੇ ਸੂਰਮਿਆਂ ਨੇ, ਸਿੰਘਾਂ ਨੇ, ਬਾਬਾ ਜੱਸਾ ਸਿੰਘ ਆਹਲੂਵਾਲੀਏ ਜਾਂ ਹੋਰ ਬਾਬਾ ਜੱਸਾ ਸਿੰਘ ਰਾਮਗੜ੍ਹੀਏ ਮਹਾਂਪੁਰਸ਼ ਜਾਂ ਹੋਰ ਵੱਡੇ ਵੱਡੇ ਜਰਨੈਲ ਜਿਹੜੇ ਆਪਣੇ ਖਾਲਸੇ ਪੰਥ ਦੇ ਖਾਲਸਾ ਜੀ ਹੋਏ ਨੇ, ਬਾਬਾ ਜੀ ਬਾਬਾ ਕਪੂਰ ਸਿੰਘ ਸਾਹਿਬ ਜੀ, ਸੋ ਇਹਨਾਂ ਨੇ ਫਿਰ ਨੂਰ ਦੀ ਜਿਹੜੀ ਸਰਾਂ ਸੀ ਉਹਦੀਆਂ ਨੀਹਾਂ ਪੁੱਟ ਕੇ ਉੱਥੋਂ ਇੱਟਾਂ ਖੋਤਿਆਂ ਤੇ ਖੱਚਰਾਂ ਤੇ ਲੱਦ ਕੇ ਤੇ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਸਰੋਵਰ ਨੂੰ ਸੰਪੂਰਨ ਕੀਤਾ ਸੀ। ਇਹ ਸਤਿਗੁਰ ਸੱਚੇ ਪਾਤਸ਼ਾਹ ਦਾ ਬੋਲ ਹੋਇਆ ਸੀ। ਸੋ ਇਸ ਕਰਕੇ ਤਰਨਤਾਰਨ ਸਾਹਿਬ ਜੀ ਦਾ ਵੱਡਾ ਸਰੋਵਰ ਹੈ, ਸਤਿਗੁਰ ਦੀ ਵੱਡੀ ਖੁਸ਼ੀ ਹੈ ਉੱਥੇ। ਖਾਲਸਾ ਜੀ ਜਿਹੜੇ ਪੁਰਾਣੇ ਬਜ਼ੁਰਗ ਸਨ, ਦਾਸ ਨੇ ਵੀ ਸੁਣਿਆ ਕਿ ਜਿਹੜੇ ਪੁਰਾਣੇ ਬਜ਼ੁਰਗ ਸੀ ਨਾ, ਤਰਨਤਾਰਨ ਸਾਹਿਬ ਦਾ ਇਸ਼ਨਾਨ ਕਰਨ ਜ਼ਰੂਰ ਜਾਇਆ ਕਰਦੇ ਸੀ। ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਦਾ ਤੇ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਸਥਾਨ, ਇਹ ਇਹ ਜਿਹੜੇ ਸਥਾਨ ਨੇ, ਇਹਨਾਂ ਦੇ ਜਿਹੜੇ ਇਸ਼ਨਾਨ ਨੇ ਬਹੁਤ ਪਵਿੱਤਰ ਨੇ। ਇਹ ਤਿੰਨ ਸਥਾਨ ਨੇ, ਮਾਫ ਕਰਨਾ, ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦਾ ਸਰੋਵਰ, ਦੂਸਰਾ ਸਰੋਵਰ ਤਰਨਤਾਰਨ ਸਾਹਿਬ ਦਾ ਤੇ ਖਾਲਸਾ ਜੀ ਤੀਸਰਾ ਬਾਉਲੀ ਸਾਹਿਬ ਸ਼੍ਰੀ ਗੋਇੰਦਵਾਲ ਸਾਹਿਬ। ਇੱਥੇ ਸੰਗਤਾਂ ਦਾ ਇਕੱਠ ਹੋਇਆ ਕਰਦਾ ਸੀ, ਮਹਾਰਾਜ ਦੀ ਏਡੀ ਕਿਰਪਾ ਸੀ ਇਹਨਾਂ ਸਥਾਨਾਂ ਤੇ। ਅੱਜ ਕੱਲ੍ਹ ਕੋਈ ਖਾਲਸਾ ਜੀ ਜਾਂਦਾ ਹੈ ਤੇ ਇਸ਼ਨਾਨ ਕਰਨ ਤੋਂ ਡਰਦੇ ਨੇ, ਉਹ ਕਹਿੰਦੇ ਕਿ ਕੀ ਇਸ਼ਨਾਨ ਕਰਨਾ ਹੈ, ਮੱਥਾ ਟੇਕ ਕੇ ਚਲੇ ਜਾਂਦੇ। ਹੁਣ ਦਰਬਾਰ ਸਾਹਿਬ ਘੱਟੋ ਘੱਟ ਸੱਤਰ ਪਰਸੈਂਟ ਜਿਹੜੀ ਸੰਗਤ ਇਹੋ ਜਿਹੀ ਹੈ ਜਿਹੜੀ ਇਸ਼ਨਾਨ ਨਹੀਂ ਕਰਦੀ, ਪਰ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਵਿੱਚ ਕੀਤਾ ਹੋਇਆ ਇਸ਼ਨਾਨ ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ, ਸਾਰੇ ਪਾਪਾਂ ਦੀ ਖਾਲਸਾ ਜੀ ਨਿਵਰਤੀ ਹੋ ਜਾਂਦੀ ਹੈ ਮਹਾਰਾਜ ਦੇ ਘਰ ਇਸ਼ਨਾਨ ਕੀਤੇ। ਸੋ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਅਸਥਾਨੇ ਤੇ ਵੱਡੀਆਂ ਖੇਡਾਂ, ਵੱਡੀਆਂ ਕਰਾਮਾਤਾਂ ਹੁੰਦੀਆਂ। ਸੋ ਖਾਲਸਾ ਜੀ, ਅੱਜ ਛੇ ਜੂਨ ਦਾ ਦਿਹਾੜਾ, ਆਪਾਂ ਸਭ ਜਾਣਦੇ ਹਾਂ ਕਿ ਜ਼ਾਲਮ ਸਰਕਾਰ ਨੇ, ਇੰਦਰਾ ਗਾਂਧੀ ਨੇ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਦੇ ਪਾਵਨ ਪਵਿੱਤਰ ਸਥਾਨ ਸੱਚਖੰਡ ਤੇ ਹਮਲਾ ਕੀਤਾ, ਸਿੰਘ ਸ਼ਹੀਦ ਕੀਤੇ, ਨਿੱਕੇ ਨਿੱਕੇ ਬੱਚੇ ਸ਼ਹੀਦ ਕੀਤੇ। ਖਾਲਸਾ ਜੀ, ਇੱਕ ਵਾਰਤਾ ਇੱਥੇ ਸੁਣਾ ਦੇਵਾਂ। ਇੱਕ ਸੰਤ ਹੋਏ ਨੇ, ਸੰਤ ਬਾਬਾ ਹਰਨਾਮ ਸਿੰਘ ਸਾਹਿਬ ਕਿਲੇ ਵਾਲੇ। ਉਹ ਨੀਲਧਾਰੀ ਸੰਪਰਦਾ ਦੇ ਬਾਨੀ ਨੇ। ਉਹਨਾਂ ਦੇ ਅੱਗੇ ਕੋਈ ਗੱਦੀ ਨਹੀਂ ਚੱਲਦੀ, ਜਿਵੇਂ ਲੋਕ ਅੱਜ ਕੱਲ੍ਹ ਬਣਾ ਲੈਂਦੇ ਨੇ ਅੱਗੇ ਦੀ ਅੱਗੇ, ਉਹਨਾਂ ਦੀ ਕੋਈ ਗੱਦੀ ਨਹੀਂ, ਮਹਾਂਪੁਰਸ਼ ਚੜ੍ਹਦੀ ਕਲਾ ਵਾਲੇ ਸੀ। ਕਹਿੰਦੇ ਜਦੋਂ ਉਹ ਕੁਛ ਸਤੱਤਰ ਵਿੱਚ ਜਾਂ ਛਿਹੱਤਰ ਵਿੱਚ ਸ੍ਰੀ ਦਰਬਾਰ ਸਾਹਿਬ ਦਰਸ਼ਨ ਮੇਲੇ ਕਰਨ ਗਏ ਤੇ ਜਿੱਥੇ ਬਾਬਾ ਬੁੱਢਾ ਜੀ ਦੀ ਬੇਰੀ ਹੈ, ਇੱਥੇ ਖੜ੍ਹ ਕੇ ਤੇ ਉੱਪਰ ਨੂੰ ਵੇਖਣ ਲੱਗ ਪਏ। ਜਿਹੜੀ ਨਾਲ ਸੰਗਤ ਸੀ, ਉਹਨਾਂ ਨੇ ਕਿਹਾ ਕਿ ਮਹਾਂਪੁਰਸ਼ੋ ਕੀ ਤੱਕਦੇ ਹੋ? ਮਹਾਂਪੁਰਸ਼ ਗੰਭੀਰ ਹੋਏ, ਮੱਥੇ ਤੇ ਹੱਥ ਰੱਖ ਕੇ ਤੇ ਉੱਥੇ ਹੀ ਬੈਠ ਗਏ। ਸੰਗਤਾਂ ਨੇ ਪੁੱਛਣਾ ਕੀਤਾ, ਮਹਾਰਾਜ ਦੱਸੋ ਵੀ ਤੁਸੀਂ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਦਰਸ਼ਨ ਕਰਨ ਵਾਸਤੇ ਆਏ ਹੋ, ਇਸ਼ਨਾਨ ਕਰਨ ਵਾਸਤੇ ਆਏ ਹੋ, ਤੇ ਐਵੇਂ ਲੱਗ ਰਿਹਾ ਤੁਸੀਂ ਦੁਖੀ ਹੋ। ਉਸ ਵੇਲੇ ਸੰਤਾਂ ਮਹਾਂਪੁਰਸ਼ਾਂ ਨੇ ਇਹ ਬਚਨ ਕੀਤਾ ਸੀ ਵੀ ਸਾਨੂੰ ਨਜ਼ਰ ਆ ਰਿਹਾ ਕਿ ਆਹ ਸਰੋਵਰ ਦਾ ਰੰਗ ਸਾਰਾ ਲਾਲ ਹੈ ਤੇ ਨਿੱਕੇ ਨਿੱਕੇ ਬੱਚਿਆਂ ਦੀਆਂ ਚੀਕ ਚਿੰਘਾੜਾ, ਇੱਥੇ ਕਈ ਕੁਛ ਇਹ ਮਹਾਰਾਜ ਦੇ ਦਰ ਦੀ ਬੇਅਦਬੀ ਹੋ ਰਹੀ ਹੈ, ਇਹ ਅਸੀਂ ਨਜ਼ਰੀ ਅੱਖਾਂ ਨਾਲ ਦੇਖ ਰਹੇ ਹਾਂ। ਤੇ ਇੱਥੇ ਲੋਹੇ ਦੇ ਉੱਤੇ ਝਾੜੂ ਫਿਰੇਗਾ। ਲੋਹੇ ਉੱਤੇ ਝਾੜੂ ਦਾ ਮਤਲਬ ਖਾਲਸਾ ਜੀ ਇੰਨਾ ਕੁ ਖੋਲ ਸੀਗਾ ਜਿਹੜਾ ਜਿਹੜਾ ਗੋਲੀਆਂ ਸੀ ਉਹਦੇ ਖੋਲ ਹੁੰਦੇ ਲੋਹੇ ਦੇ ਹੀ ਹੁੰਦੇ ਨਾ, ਲੋਹੇ ਦੇ ਉੱਤੇ ਝਾੜੂ ਫਿਰੇਗਾ, ਭਾਵ ਝਾੜੂਆਂ ਨਾਲ ਲੋਹਾ ਇਕੱਠਾ ਕੀਤਾ ਗਿਆ ਸੀ ਅੰਦਰ। ਇਹ ਬਚਨ ਕੀਤਾ। ਨਾਲ ਹੀ ਖਾਲਸਾ ਜੀ ਜਦੋਂ ਅਕਾਲ ਤਖਤ ਸਾਹਿਬ ਵੱਲ ਜਾਈਏ ਤੇ ਉਧਰ ਨਾ ਉਹ ਵਾਲਾ ਜੇ ਜਿਹੜੀ ਡਿਉਢੀ ਸੀ ਉਹ ਬਣਦੀ ਸੀ ਤਿਆਰ, ਅੱਜ ਵੀ ਤਿਆਰ ਨਹੀਂ ਹੈ। ਤੁਸੀਂ ਦਰਸ਼ਨ ਕਰੋ, ਤੁਹਾਨੂੰ ਪਤਾ ਲੱਗ ਜਾਵੇਗਾ। ਜਦੋਂ ਅਕਾਲ ਤਖਤ ਸਾਹਿਬ ਵੱਲ ਨੂੰ ਜਾਈਏ ਨਾ ਤੇ ਉਸ ਵੇਲੇ ਇੱਧਰਲੇ ਖੱਬੇ ਹੱਥ ਇੱਕ ਦਰਵਾਜ਼ਾ ਹੈ, ਬੰਦ ਹੈ, ਬਾਹਰ ਜਾਣ ਦਾ ਰਸਤਾ ਹੈ, ਉਹ ਵੀ ਖਾਲਸਾ ਜੀ ਇਵੇਂ ਹੀ ਹੈ। ਸੋ ਖਾਲਸਾ ਜੀ, ਇਹ ਸੰਤਾਂ ਨੇ ਕਹਿੰਦੇ ਇਹ ਵੀ ਬਚਨ ਕੀਤਾ ਸੀ ਜਿਸ ਵੇਲੇ ਉਹ ਦਰਵਾਜ਼ਾ ਖੁੱਲ੍ਹੇਗਾ, ਤਿਆਰ ਹੋਣਾ ਸ਼ੁਰੂ ਹੋਵੇਗਾ, ਉਦੋਂ ਇੱਥੇ ਅਟੈਕ ਹੋਵੇਗਾ। ਉੱਤੇ ਗੋਲੀਆਂ ਦੇ ਨਿਸ਼ਾਨ ਨੇ ਉਹ ਡਿਉਢੀ ਦੇ, ਉਵੇਂ ਦਾ ਉਵੇਂ ਹੀ ਰਹਿ ਗਿਆ, ਉਹ ਤਿਆਰ ਨਹੀਂ ਹੋਇਆ, ਸਿਰੇ ਨਹੀਂ ਚੜ੍ਹਿਆ। ਸੋ ਧੰਨ ਨੇ ਭਾਈ ਸ਼ਹੀਦ ਸਿੰਘ ਫੌਜਾਂ, ਸੰਤ ਬਾਬਾ ਜਰਨੈਲ ਸਿੰਘ ਸਾਹਿਬ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼, ਧੰਨ ਬਾਬਾ ਦੀਪ ਸਿੰਘ ਸਾਹਿਬ ਵਾਲੀ ਦਸਤਾਰ ਹੀ ਖਾਲਸਾ ਜੀ ਉਹਨਾਂ ਦੇ ਸੀਸ ਤੇ ਸਜੀ ਸੀ। ਉਹੀ ਰੂਪ ਉਹਨਾਂ ਦੇ ਅੰਸ਼ ਬੰਸ਼ ਵਿੱਚੋਂ ਖਾਲਸਾ ਜੀ, ਕਿਉਂਕਿ ਜਿਹੜਾ ਜਥੇਦਾਰ ਹੁੰਦਾ ਹੈ ਖਾਲਸਾ ਜੀ, ਉਹੀ ਰਗ ਲੈ ਕੇ, ਉਹੀ ਅੰਸ਼ ਲੈ ਕੇ ਪ੍ਰਗਟ ਹੁੰਦਾ ਹੈ, ਉਹੀ ਜੋਤ ਲੈ ਕੇ ਪ੍ਰਗਟ ਹੁੰਦਾ ਹੈ। ਸੋ ਉਵੇਂ ਵੀ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਬੋਲ ਨੇ ਕਿ ਜਿਹੜੇ ਬਾਬਾ ਉਦੇ ਸਿੰਘ ਸਾਹਿਬ ਜੀ ਹੋਏ ਨੇ ਖਾਲਸਾ ਜੀ, ਜਿਨ੍ਹਾਂ ਨੇ ਸਰਸਾ ਦੇ ਕੰਢੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਆਸਾ ਦੀ ਵਾਰ ਦਾ ਦੀਵਾਨ ਲਾਉਣਾ ਕੀਤਾ ਤੇ ਆਪਣੇ ਵੱਡੇ ਪੁੱਤਰ ਬਾਬਾ ਅਜੀਤ ਸਿੰਘ ਸਾਹਿਬ ਨੂੰ ਕੋਲ ਸੱਦਿਆ ਤੇ ਬਾਬਾ ਉਦੇ ਸਿੰਘ ਸਾਹਿਬ ਨੂੰ ਬਚਨ ਕੀਤੇ ਵੀ ਤੁਸੀਂ ਜਾ ਕੇ ਹੁਣ ਸ਼ਹੀਦੀ ਪਾਵੋ। ਤੇ ਖਾਲਸਾ ਜੀ ਦੋ ਪਹਿਰ ਦੋ ਪਹਿਰ ਛੇ ਘੰਟੇ ਦੀ ਜੰਗ ਮਹਾਂਪੁਰਸ਼ਾਂ ਨੇ ਉਦੋਂ ਉੱਥੇ ਲੜੀ ਤੇ ਉਹਨਾਂ ਨੂੰ ਫਿਰ ਸਤਿਗੁਰੂ ਜੀਆਂ ਨੇ ਵਰ ਦਿੱਤਾ ਸੀ ਕਿ ਉਦੇ ਸਿੰਘਾ, ਜਦੋਂ ਵੀ ਪੰਥ ਤੇ ਭੀੜ ਪਵੇਗੀ ਤੇਰਾ ਜਨਮ ਹੋਵੇਗਾ। ਸੋ ਉਹ ਭਾਈ ਮਨੀ ਸਿੰਘ ਸਾਹਿਬ ਜੀ ਦੇ ਵੱਡੇ ਸੁਪੁੱਤਰ ਸਨ, ਜਿਨ੍ਹਾਂ ਦਾ ਬੰਦ-ਬੰਦ ਕੱਟਿਆ ਗਿਆ ਸੀ, ਉਹਨਾਂ ਦੇ ਵੱਡੇ ਸੁਪੁੱਤਰ ਸਨ। ਉਹ ਵਾਰ-ਵਾਰ ਪੰਥ ਵਿੱਚ ਘੁੰਮ-ਘੁੰਮ ਕੇ ਖਾਲਸਾ ਜੀ ਰੂਹਾਂ ਆਉਂਦੀਆਂ ਤੇ ਇਹ ਰੂਹਾਂ ਜਿਹੜੀ ਸੰਤ ਬਾਬਾ ਜਰਨੈਲ ਸਿੰਘ ਸਾਹਿਬ ਜੀ ਦੀ ਰੂਹ ਖਾਲਸਾ ਜੀ, ਇਹ ਵੀ ਪੁਰਾਤਨ ਕੋਈ ਸਿੰਘ ਚੜ੍ਹਦੀ ਕਲਾ ਵਾਲੇ ਸਿੰਘ ਹੋਏ ਨੇ, ਕੋਈ ਐਵੇਂ ਮਾੜੀਆਂ ਮੋਟੀਆਂ ਗੱਲਾਂ ਨਹੀਂ। ਹੁਣ ਵੀ ਆਉਣ ਵਾਲੇ ਸਮੇਂ ਵਿੱਚ ਸਾਰੀਆਂ ਰੂਹਾਂ ਉਤਰ ਰਹੀਆਂ, ਜਿਨ੍ਹਾਂ ਨੂੰ ਕੁੱਖਾਂ ਮਿਲ ਰਹੀਆਂ ਖਾਲਸਾ ਜੀ, ਉਹ ਪ੍ਰਗਟ ਹੋ ਰਹੀਆਂ। ਗੁਰੂ ਸਾਹਿਬ ਦੀ ਕਿਰਪਾ ਨਾਲ ਆਉਣ ਵਾਲਾ ਸਮਾਂ ਉਹਦੇ ਵਿੱਚ ਤੁਹਾਨੂੰ ਨਜ਼ਰ ਆਉਣਗੇ ਵੀ ਫੌਜਾਂ ਕੀ ਹੁੰਦੀਆਂ, ਜਦੋਂ ਸ਼ਹੀਦੀ ਫੌਜਾਂ ਆਪਣਾ ਕਾਰਗਰ ਕਰਨਗੀਆਂ। ਬੇਸ਼ੱਕ ਅਸੀਂ ਇਹਨਾਂ ਅੱਖਾਂ ਨਾਲ ਨਹੀਂ ਦੇਖ ਸਕਦੇ, ਕਿਉਂਕਿ ਵਾਹਿਗੁਰੂ ਜੀ ਦੇ ਘਰੋਂ ਹੁਕਮ ਜਾਰੀ ਨੇ, ਉੱਥੇ ਸਮਾਂ ਨਹੀਂ ਹੈ ਤੇ ਸਾਡੇ ਉਹ ਸਮਾਂ ਕਦੋਂ ਲਾਗੂ ਹੁੰਦਾ ਉਹਦੇ ਬਾਰੇ ਸਾਨੂੰ ਨਹੀਂ ਪਤਾ। ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੂੰ ਸਤਯੁਗ ਵੇਲੇ ਅਕਾਲ ਪੁਰਖ ਵਾਹਿਗੁਰੂ ਨੇ ਬੁਲਾ ਲਿਆ ਸੀ, ਪਰ ਸਤਿਗੁਰੂ ਜੀ ਮਹਾਰਾਜ ਸਾਡੇ ਇੱਥੇ ਤਿੰਨ ਯੁੱਗ ਬੀਤ ਗਏ ਸਨ, ਪਰ ਮਹਾਰਾਜ ਦੇ ਅਕਾਲ ਪੁਰਖ ਦੇ ਘਰ ਇੱਕ ਛੋਟੀ ਜਿਹੀ ਵਾਰਤਾ ਮਹਾਰਾਜ ਨਾਲ ਹੋਈ ਸੀ ਤੇ ਸਤਿਗੁਰੂ ਕਲਯੁਗ ਵਿੱਚ ਪ੍ਰਗਟ ਹੋਏ। ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਸਮਾਂ ਨਹੀਂ ਹੈ, ਇਹ ਅਗੰਮੀ ਖੇਡ ਨੂੰ ਕੋਈ ਕੋਈ ਜਾਣਦਾ। ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਮਹਿਮਾ ਖਾਲਸਾ ਜੀ। ਅੱਜ ਜਿਹੜੀ ਹੱਡ ਬੀਤੀ ਆਈ ਹੈ, ਇੱਕ ਵੀਰ ਜੀ ਹੁਣਾਂ ਨੇ ਸੁਣਾਉਣਾ ਕੀਤੀ, ਉਹ ਹੈ ਤਾਂ ਬਿਲਕੁਲ ਛੋਟੀ ਜੀ ਖਾਲਸਾ ਜੀ, ਪਰ ਆਪਣਾ ਫਰਜ਼ ਹੈ ਹਰ ਇੱਕ ਵੀਰ ਦੀ, ਹਰ ਇੱਕ ਭੈਣ ਦੀ, ਹਰ ਇੱਕ ਮਾਈ ਭਾਈ ਦੀ ਜਿਹੜੇ ਉਹਨਾਂ ਨਾਲ ਬੀਤਦੀ ਹੈ, ਉਹ ਆਪ ਜੀ ਨੂੰ ਸਰਵਣ ਕਰਾਉਂਦੇ ਹਾਂ। ਵੀਰ ਕਹਿੰਦਾ ਕਿ ਮੈਂ ਪਲੱਸ ਟੂ ਕਰਨ ਤੋਂ ਬਾਅਦ ਕਾਲਜ ਲਾਈਫ ਚਲਾ ਗਿਆ, ਉਹ ਵੀ ਪੜ੍ਹਿਆ ਲਿਖਿਆ। ਮੇਰਾ ਮਨ ਸੀ ਮੈਂ ਬਾਹਰ ਜਾ ਕੇ ਪੜ੍ਹਾਂ, ਪਰ ਮੇਰਾ ਵੀਜ਼ਾ ਨਹੀਂ ਸੀ ਲੱਗਦਾ। ਉਸ ਤੋਂ ਬਾਅਦ ਮੇਰਾ ਇੱਕ ਰਿਸ਼ਤਾ ਹੋਇਆ, ਉਹ ਕੁੜੀ ਨੇ ਵੀ ਆਈਲੈਟਸ ਕੀਤੀ ਸੀ। ਅਸੀਂ ਸੋਚਿਆ ਚੱਲ ਪਹਿਲਾਂ ਉਹ ਜਾਏਗੀ, ਮੈਨੂੰ ਲੈ ਜਾਏਗੀ। ਉਹਦਾ ਵੀ ਅਸੀਂ ਟਰਾਈ ਕਰਦੇ ਰਹੇ, ਪਰ ਸਾਡਾ ਕਿਤੇ ਨਹੀਂ ਬਣਿਆ, ਕੋਈ ਸਾਡੇ ਖੈਰ ਨਹੀਂ ਪਈ। ਜੋ ਮੇਰੇ ਮਨ ਦੀਆਂ ਇੱਛਾਵਾਂ ਸੀ, ਜੋ ਸੁਪਨੇ ਸੀ, ਉਹ ਪੂਰੇ ਨਹੀਂ ਹੋਏ। ਮੈਂ ਬਾਹਰ ਜਾਣਾ ਚਾਹੁੰਦਾ ਸਾਂ, ਕਿਉਂਕਿ ਅਸੀਂ ਤਿੰਨ ਭਰਾ ਸਾਂ, ਦੋ ਇੱਥੇ ਰਹਿਣਾ ਚਾਹੁੰਦੇ ਸੀ। ਮੇਰੀ ਇੱਛਾ ਸੀ ਕਿ ਮੈਂ ਬਾਹਰ ਜਾ ਕੇ ਪੜ੍ਹਾਂ, ਬਾਹਰ ਜਾ ਕੇ ਰਵਾਂ, ਉੱਥੇ ਕਮਾਈ ਕਰਾਂ, ਵੀ ਆਪਣਾ ਘਰ ਬਾਰ ਇੱਥੇ ਬਣਾ ਸਕੀਏ। ਜਾਂ ਮੇਰੀ ਇੱਕ ਦਿਲੀ ਇੱਛਾ ਸੀ ਵੀ ਮੈਂ ਪੱਕਾ ਉੱਥੇ ਨਹੀਂ ਰਹਿਣਾ, ਕੋਈ ਦਸ ਸਾਲ, ਬਾਰਾਂ ਸਾਲ, ਪੰਦਰਾਂ ਸਾਲ ਰਹਿ ਕੇ ਫਿਰ ਵਾਪਸ ਆ ਜਾਊਂਗਾ। ਸੋ ਇਵੇਂ ਦੀ ਮੇਰੀ ਇੱਛਾ ਸੀ। ਕਹਿੰਦਾ ਮੈਂ ਬੜੀ ਜਗ੍ਹਾ ਟਰਾਈ ਕੀਤਾ, ਪਰ ਮੇਰਾ ਵੀਜ਼ਾ ਨਹੀਂ ਆਇਆ। ਮੇਰੀ ਜਿੱਥੇ ਮੈਂ ਜਾਂਦਾ ਸਾਂ ਉੱਥੋਂ ਮੈਨੂੰ ਕਹਿ ਦਿੱਤਾ ਜਾਂਦਾ ਸੀ ਤੁਸੀਂ ਵੇਟ ਕਰ ਲਓ। ਜਦੋਂ ਫੋਨ ਕਰਦੇ ਸਾਂ, ਜਿਹੜੇ ਨਾਲਦਿਆਂ ਦੇ ਲੱਗੇ ਹੁੰਦੇ ਸੀ ਖਾਲਸਾ ਜੀ, ਉਹਨਾਂ ਦੇ ਵੀਜ਼ੇ ਆ ਜਾਂਦੇ ਸੀ। ਮੇਰੇ ਚੰਗੇ ਬੈਂਡ ਮੇਰੇ ਵੀ ਆਏ, ਮੇਰੀ ਘਰ ਵਾਲੀ ਦੇ ਵੀ ਚੰਗੇ ਆਏ ਬੈਂਡ, ਤਾਂ ਵੀ ਸਾਨੂੰ ਵੀਜ਼ਾ ਨਹੀਂ ਸੀ ਮਿਲਦਾ। ਕਈ ਦਿੱਕਤ ਪਰੇਸ਼ਾਨੀਆਂ ਆਉਂਦੀਆਂ। ਕਹਿੰਦੇ ਫਿਰ ਇੱਕ ਵਾਰ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਅਰਦਾਸ ਬੇਨਤੀ ਕੀਤੀ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰੋ, ਸੱਚੇ ਪਾਤਸ਼ਾਹ ਮਿਹਰ ਕਰੋ। ਕਹਿੰਦੇ ਮੈਂ ਅਰਦਾਸ ਬੇਨਤੀ ਕਰਕੇ ਤੇ ਜਿੱਥੇ ਅਹ ਹੈਗੀ ਆ ਦੁੱਖ ਭੰਜਣੀ ਬੇਰੀ, ਇਹਦੇ ਕੋਲ ਬੈਠਾ ਸਾਂ। ਉੱਥੇ ਬਜ਼ੁਰਗ ਨਾਲ ਗੱਲਾਂ ਬਾਤਾਂ ਸ਼ੁਰੂ ਹੋ ਗਈਆਂ। ਉੱਥੇ ਇੱਕ ਬਜ਼ੁਰਗ ਬੈਠੇ ਸਨ, ਫੌਜ ਸਨ ਨਿਹੰਗ ਸਿੰਘ। ਉਹਨਾਂ ਨਾਲ ਗੱਲਾਂ ਬਾਤਾਂ ਸ਼ੁਰੂ ਹੋਈਆਂ। ਅਚਾਨਕ ਉਹਨਾਂ ਨੇ ਪੁੱਛਿਆ, ਪੁੱਤਰੋ ਕਿਵੇਂ ਫੌਜੋ, ਚੜ੍ਹਦੀ ਕਲਾ? ਮੈਨੂੰ ਉਹਨਾਂ ਨੇ ਇੱਦਾਂ ਕਿਹਾ। ਅਸੀਂ ਆਖਿਆ ਵੀ ਚੜ੍ਹਦੀ ਕਲਾ ਬਾਬਾ ਜੀ, ਚੜ੍ਹਦੀ ਕਲਾ। ਮੈਂ ਦੋ ਹੀ ਦੋ ਤਿੰਨ ਜਾਣੇ ਸਾਂ। ਉਹ ਪੁੱਛਣ ਲੱਗ ਪਏ ਵੀ ਬਾਣੀ ਪੜ੍ਹਦੇ ਹੋ, ਨਾਮ ਜਪਦੇ ਹੋ? ਤੇ ਕਹਿੰਦੇ ਮੈਂ ਉਹਨਾਂ ਨੂੰ ਕਿਹਾ ਵੀ ਨਹੀਂ, ਪਾਠ ਤਾਂ ਮਹਾਰਾਜ ਅਸੀਂ ਨਹੀਂ ਕਰਦੇ ਬਾਬਾ ਜੀ, ਪਰ ਦਰਸ਼ਨ ਮੇਲੇ ਕਰਨ ਆਏ ਨੇ, ਸੇਵਾ ਜ਼ਰੂਰ ਕਰ ਲਈ ਜੀ, ਪਾਠ ਨਹੀਂ ਕਦੀ ਕਰਦੇ।
ਤੇ ਉਹ ਕਹਿਣ ਲੱਗੇ ਵੀ ਜੇ ਪਾਠ ਨਹੀਂ ਕਰੋਗੇ ਫਿਰ ਇੱਛਾਵਾਂ ਕਿਵੇਂ ਪੂਰੀਆਂ ਹੋਣਗੀਆਂ, ਫਿਰ ਜੋ ਤੁਸੀਂ ਚਾਹੁੰਦੇ ਹੋ ਮਹਾਰਾਜ ਕਿਵੇਂ ਕਰਨਗੇ ਜੇ ਤੁਸੀਂ ਬਾਣੀ ਨਹੀਂ ਪੜ੍ਹੋਗੇ, ਕਿਉਂਕਿ ਸਤਿਗੁਰ ਨੂੰ ਸਭ ਤੋਂ ਪਿਆਰੀ ਬਾਣੀ ਹੈ। ਜਿਹੜਾ ਬੰਦਾ ਮਹਾਰਾਜ ਦੀ ਬਾਣੀ ਨਾਲ ਚਿੱਤ ਜੋੜਦਾ ਹੈ, ਨਾਮ ਨਾਲ ਚਿੱਤ ਜੋੜਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਉਹਦੇ ਵੱਲ ਜ਼ਰੂਰ ਤੱਕਦੇ, ਜ਼ਰੂਰ ਨਜ਼ਰ ਕਰ ਨਜ਼ਰ ਕਰਦੇ, ਉਹਦੇ ਬੇੜੇ ਪਾਰ ਲਾਉਂਦੇ। ਸਤਿਗੁਰ ਬਾਣੀ ਦੇ ਨਾਲ, ਨਾਮ ਜਪਣ ਵਾਲੇ ਦੇ ਨਾਲ ਖਾਲਸਾ ਜੀ ਹਮੇਸ਼ਾ ਹੁੰਦਾ। ਠਾਕੁਰ ਜਾਂ ਸਿਮਰਾ ਤੂੰ ਤਾਂ ਹੀ, ਜਿੱਥੇ ਪਰਮੇਸ਼ਰ ਵਾਹਿਗੁਰੂ ਨੂੰ ਸਿਮਰੀਏ ਉੱਥੇ ਸਤਿਗੁਰ ਜੀ ਸਹਾਈ ਹੁੰਦੇ। ਸੋ ਇਸੇ ਕਰਕੇ ਭਾਈ ਬਾਣੀ ਦਾ ਹਮੇਸ਼ਾ ਪਹਿਰਾ ਲਾ ਕੇ ਰੱਖੋ, ਸਤਿਗੁਰ ਦੀ ਬਾਣੀ ਨਾਲ ਜਪਦੇ ਪੜ੍ਹਦੇ ਰਹੋ, ਕਿਉਂਕਿ ਬਾਣੀ ਵਿੱਚ ਸਭੇ ਬਰਕਤਾਂ ਨੇ, ਸਤਿਗੁਰੂ ਬਾਣੀ ਰੂਪ ਨੇ। ਮਹਾਰਾਜ ਨੂੰ ਜਿੱਥੇ ਯਾਦ ਕਰੋ ਉੱਥੇ ਸਤਿਗੁਰੂ ਜੀ ਸਹਾਈ ਹੋ ਜਾਂਦੇ। ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਨਾਲ ਹੀ ਇੱਛਾਵਾਂ ਪੂਰੀਆਂ ਹੁੰਦੀਆਂ। ਕਹਿੰਦੇ ਜਦੋਂ ਉਹਨਾਂ ਨੇ ਸਾਨੂੰ ਇੰਨੀ ਗੱਲ ਕਹੀ ਤੇ ਮੈਂ ਨਾ ਖੋਲਿਆ, ਮੈਂ ਕਿਹਾ ਬਾਬਾ ਜੀ ਵੀ ਮੈਂ ਬੜੇ ਚਿਰ ਤੋਂ ਟਰਾਈ ਕਰਦਾ ਵੀ ਮੈਂ ਬਾਹਰ ਜਾਣਾ ਚਾਹੁੰਦਾ, ਮੇਰਾ ਵਿਆਹ ਵੀ ਹੋ ਗਿਆ, ਮੇਰੀ ਘਰਵਾਲੀ ਦੇ ਵੀ ਚੰਗੇ ਬੈਂਡ ਆਏ, ਪਰ ਸਾਡਾ ਬਾਹਰ ਦਾ ਬਣਦਾ ਨਹੀਂ। ਕਹਿੰਦੇ ਉਹ ਬਾਪੂ ਜੀ ਕਹਿਣ ਲੱਗੇ ਬਾਣੀ ਤੁਸੀਂ ਪੜ੍ਹਦੇ ਨਹੀਂ, ਹੁਣ ਕਹਿ ਲਓ ਜਿਵੇਂ ਵੀਜ਼ੇ ਤੋਂ ਬਿਨਾਂ ਬਾਹਰ ਨਹੀਂ ਜਾ ਸਕਦੇ, ਇੱਦਾਂ ਬਾਣੀ ਪੜ੍ਹਨ ਤੋਂ ਬਿਨਾਂ ਸਤਿਗੁਰੂ ਦੀ ਖੁਸ਼ੀ ਨਹੀਂ ਮਿਲ ਸਕਦੀ। ਇੱਦਾਂ ਉਹਨਾਂ ਫੌਜਾਂ ਨੇ ਕਿਹਾ। ਕਹਿੰਦੇ ਅਸੀਂ ਜ਼ਰੂਰ ਸ਼ੁਰੂ ਕਰਾਂਗੇ। ਉਹਨਾਂ ਨੇ ਫਿਰ ਸਾਨੂੰ ਕਿਹਾ ਕਿ ਤੁਸੀਂ ਟਾਹਲਾ ਸਾਹਿਬ ਸ਼ਹੀਦੀ ਦੇਗ ਕਰਵਾਓ। ਉਹ ਬਾਪੂ ਜੀ ਹੁਣਾਂ ਨੇ, ਨਿਹੰਗ ਸਿੰਘਾਂ ਨੇ ਕਿਹਾ ਵੀ ਤੁਸੀਂ ਉੱਥੇ ਟਾਹਲਾ ਸਾਹਿਬ ਸ਼ਹੀਦੀ ਦੇਗ ਕਰਵਾਓ ਜਾਂ ਨਿਹੰਗਾਂ ਸਿੰਘਾਂ ਨੂੰ ਮਿਲ ਕੇ ਪੰਜ ਸਿੰਘ ਹੋਣ ਉੱਥੇ ਸ਼ਹੀਦੀ ਦੇਗ ਦੀ ਰਸਦ ਦਿਓ, ਉਹਨਾਂ ਕੋਲੋਂ ਅਰਦਾਸ ਕਰਾਓ, ਸਤਿਗੁਰੂ ਜੀ ਜ਼ਰੂਰ ਕਿਰਪਾ ਕਰਨਗੇ, ਜਿੱਥੇ ਚਾਹੋਗੇ ਉੱਥੇ ਮਹਾਰਾਜ ਭੇਜਣਗੇ। ਕਹਿੰਦੇ ਮੇਰੇ ਮਨ ਵਿੱਚ ਆਇਆ ਵੀ ਕਿਉਂ ਨਾ ਬਾਣੀ ਪੜ੍ਹਿਆ ਕਰੀਏ। ਕਹਿੰਦਾ ਮੈਂ ਆਪਣੀ ਘਰਵਾਲੀ ਨਾਲ ਸਲਾਹ ਕੀਤੀ, ਅਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਟਾਹਲਾ ਸਾਹਿਬ ਗਏ, ਰਸਦ ਕਰਵਾਈ, ਉੱਥੇ ਵੀ ਅਰਦਾਸ ਕੀਤੀ ਕਿ ਮਹਾਰਾਜ ਕਿਰਪਾ ਕਰੋ ਅਸੀਂ ਬਾਣੀ ਪੜ੍ਹਨ ਆਇਆ ਕਰਾਂਗੇ। ਅਸੀਂ ਦੋਵੇਂ ਜੀ ਸ਼ਾਮ ਨੂੰ, ਅਸੀਂ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਹੀ ਹਾਂ, ਦੋਵੇਂ ਜੀ ਸ਼ਾਮ ਦੇ ਸ਼ਾਮ ਦੇ ਵੇਲੇ ਕਹਿੰਦਾ ਅਸੀਂ ਟਾਹਲਾ ਸਾਹਿਬ ਜਾਣਾ, ਸ੍ਰੀ ਸੁਖਮਨੀ ਸਾਹਿਬ ਦੇ ਪਾਠ ਸ਼ਾਮਾਂ ਨੂੰ ਕਰਕੇ ਆਉਣੇ। ਦੋਵਾਂ ਜਾਣਿਆਂ ਨੇ ਪੋਥੀ ਲੈ ਕੇ ਉੱਥੇ ਪਾਠ ਕਰਕੇ ਆਉਣਾ, ਡੇਲੀ ਜਾਣਾ ਤੇ ਡੇਲੀ ਪਾਠ ਕਰਕੇ ਆਉਣਾ। ਏਡੀ ਗੁਰੂ ਸਾਹਿਬ ਦੀ ਕਿਰਪਾ ਹੋਈ, ਜਿੱਥੇ ਮੈਂ ਪਹਿਲਾਂ ਲਾਇਆ ਸੀ ਉਹਨਾਂ ਦਾ ਮੈਨੂੰ ਫੋਨ ਆਇਆ ਵੀ ਤੁਸੀਂ ਇੱਕ ਵਾਰੀ ਆਪਣੀ ਫਾਈਲ ਲੈ ਕੇ ਆਓ ਵੀ ਅਸੀਂ ਟਰਾਈ ਕਰਾਂਗੇ। ਕਹਿੰਦੇ ਵੀ ਮੇਰੇ ਮਨ ਵਿੱਚ ਆਸ ਬੱਝੀ ਵੀ ਮੈਂ ਸ਼ਹੀਦੀ ਦੇਗ ਕਰਵਾਈ ਹੈ, ਜ਼ਰੂਰ ਗੁਰੂ ਸਾਹਿਬ ਦੀ ਕਿਰਪਾ ਹੋਵੇਗੀ, ਬਾਬਾ ਦੀਪ ਸਿੰਘ ਸਾਹਿਬ ਜ਼ਰੂਰ ਕਿਰਪਾ ਕਰਨਗੇ। ਕਹਿੰਦੇ ਉਹਨਾਂ ਨੇ ਫਾਈਲ ਮੰਗਾਈ। ਉਸ ਤੋਂ ਬਾਅਦ ਮੇਰੇ ਮਨ ਵਿੱਚ ਫਿਰ ਆਇਆ ਵੀ ਕਿਉਂ ਨਾ ਸ਼ਹੀਦੀ ਦੇਗ ਕਰਵਾਈ ਜਾਵੇ। ਕਹਿੰਦਾ ਮੈਂ ਫਿਰ ਸ਼ਹੀਦੀ ਦੇਗ ਦੀ ਰਸਦ ਲੈ ਕੇ ਅਸੀਂ ਦੋਵੇਂ ਜੀ ਗਏ, ਸ਼ਹੀਦੀ ਦੇਗ ਕਰਵਾਈ, ਉੱਥੇ ਰੱਖੀ, ਫਿਰ ਸੁਖਮਨੀ ਸਾਹਿਬ ਦਾ ਪਾਠ ਅਸੀਂ ਕਰਕੇ ਘਰ ਵਾਪਸ ਆਏ। ਤੇ ਗੁਰੂ ਸਾਹਿਬ ਦੀ ਐਸੀ ਕਿਰਪਾ ਮਹਾਰਾਜ ਦੀ ਹੋਈ ਕਿ ਸੱਚੇ ਪਾਤਸ਼ਾਹ ਦੀ ਰਹਿਮਤ ਕਿਰਪਾ ਸਦਕਾ ਸਾਨੂੰ ਬਾਈਆਂ ਕੁ ਦਿਨਾਂ ਦੇ ਵਿੱਚ ਵਿੱਚ ਸਾਡਾ ਵੀਜ਼ਾ ਆ ਗਿਆ। ਬਾਈਆਂ ਦਿਨਾਂ ਦੇ ਵਿੱਚ ਸਾਡਾ ਜੋ ਪ੍ਰੋਗਰੈਸ ਹੁੰਦੀ ਖਾਲਸਾ ਜੀ, ਵੀਜ਼ੇ ਦੇ ਆਉਣ ਜਾਣ ਦੀ ਜਾਂ ਇੰਟਰਵਿਊ ਦੀ, ਜੋ ਵੀ ਕੁਝ ਹੁੰਦਾ ਉਹ ਸਭ ਕੁਝ ਹੀ ਹੋ ਗਿਆ ਗੁਰੂ ਸਾਹਿਬ ਦੀ ਕਿਰਪਾ ਨਾਲ। ਸਾਡਾ ਦੋਵਾਂ ਦਾ ਲੱਗਾ ਸੀ, ਦੋਵੇਂ ਗਏ। ਨਹੀਂ ਤਾਂ ਮੈਂ ਸੋਚਦਾ ਸੀ ਮੇਰੀ ਘਰ ਵਾਲੀ ਚਲੀ ਜਾਊਗੀ ਜਾਂ ਮੈਂ ਚਲਾ ਜਾਊਂਗਾ, ਦੋਵਾਂ ਚੋਂ ਇੱਕ ਚਲਾ ਜਾਊਗਾ। ਪਰ ਬਾਬਾ ਦੀਪ ਸਿੰਘ ਸਾਹਿਬ ਨੇ ਸਾਡੇ ਵਾਸਤੇ ਜਿਹੜਾ ਸਮਾਂ ਖਾਲਸਾ ਜੀ ਰੱਖਿਆ ਸੀ, ਉਸੇ ਸਮੇਂ ਵਿੱਚ ਸਾਡੇ ਤੇ ਕਿਰਪਾ ਹੋਣੀ ਸੀ। ਕਈ ਵਾਰ ਅਸੀਂ ਕੀ ਕਰਦੇ ਹਾਂ, ਮਹਾਰਾਜ ਨੂੰ ਕੋਸਣ ਲੱਗ ਪੈਂਦੇ ਹਾਂ। ਤੇ ਭਾਈ ਜਦੋਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋ ਨਾ, ਜਿਸ ਵੇਲੇ ਤੁਹਾਡੇ ਮਨ ਵਿੱਚ ਤਰਕ ਆਵੇ ਵੀ ਸਤਿਗੁਰੂ ਸਾਨੂੰ ਖਰੇ ਦੇ ਨਹੀਂ ਰਹੇ, ਸਤਿਗੁਰੂ ਅੱਗੇ ਸਾਡੀ ਅਰਦਾਸ ਖਰੇ ਪ੍ਰਵਾਨ ਹੋਈ ਕਿ ਨਹੀਂ ਹੋਈ, ਉਸ ਵੇਲੇ ਮਹਾਰਾਜ ਦੇ ਬੋਲ ਪੜ੍ਹਿਆ ਕਰੋ।
ਕਿ ਉਹ ਵਾਹਿਗੁਰੂ ਨੇ ਤੁਹਾਨੂੰ ਅਨੇਕਾਂ ਪ੍ਰਕਾਰ ਦੀਆਂ ਚੀਜ਼ਾਂ ਦਿੱਤੀਆਂ ਨੇ, ਜੇ ਇੱਕ ਨਹੀਂ ਦੇ ਦਿੱਤੀ ਤੇ ਫਿਰ ਕੀ ਹੋ ਗਿਆ, ਉਹਨੂੰ ਭੁੱਲ ਜਾਵੋ, ਉਹਨੂੰ ਛੱਡ ਦਿਓ। ਪਰ ਅਸੀਂ ਉਹਦੇ ਪਿੱਛੇ ਪੈ ਜਾਂਦੇ ਹਾਂ, ਜਿਵੇਂ ਬੱਚੇ ਕਰਦੇ ਆ ਨਾ ਕਿ ਛੋਟੇ ਬੱਚੇ ਨੂੰ ਕਿੰਨੇ ਉਹਦੇ ਖਿਡੌਣੇ ਹੁੰਦੇ ਨੇ, ਬਹੁਤ ਖਿਡੌਣੇ ਹੁੰਦੇ ਨੇ, ਪਰ ਜਦੋਂ ਕੋਈ ਹੋਰ ਓਪਰਾ ਬੱਚਾ ਉਹ ਕੋਈ ਇੱਕ ਖਿਡੌਣੇ ਨੂੰ ਫੜ ਲਵੇ ਤੇ ਦੂਜਾ ਬੱਚਾ ਉਹੀ ਜਿੱਦ ਕਰਦਾ ਵੀ ਮੈਂ ਵੀ ਇਹੀ ਲੈਣਾ, ਤੇ ਉਹ ਪਿੱਟ ਸਿਆਪਾ ਤੱਕ ਪਾ ਲੈਂਦਾ ਬੱਚਾ, ਫਿਰ ਉਹਨੂੰ ਉਹੀ ਚੀਜ਼ ਦਿੱਤੀ ਜਾਂਦੀ ਤੇ ਉਹ ਮਾਂ ਪਿਓ ਦੇ ਮਨੋਂ ਵੀ ਲੱਥ ਜਾਂਦਾ। ਸੋ ਇਸੇ ਪ੍ਰਕਾਰ ਸਤਿਗੁਰੂ ਨੇ, ਮਹਾਰਾਜ ਨੇ ਸਾਨੂੰ ਕਿੰਨੀਆਂ ਦਾਤਾਂ ਦਿੱਤੀਆਂ ਨੇ ਖੇਡਣ ਵਾਸਤੇ, ਤੇ ਇੱਕ ਜੇ ਨਹੀਂ ਦਿੱਤੀ ਤੇ ਅਸੀਂ ਉਹਨੂੰ ਲੈ ਕੇ ਮਹਾਰਾਜ ਨੂੰ ਕੋਸਣਾ ਸ਼ੁਰੂ ਕਰ ਦਿੰਦੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਅੱਗੇ ਤਰਲਿਆਂ ਤੱਕ ਪੈ ਜਾਂਦੇ, ਮਹਾਰਾਜ ਤੂੰ ਦਿੱਤਾ ਨਹੀਂ, ਤੂੰ ਕੁਝ ਕੀਤਾ ਨਹੀਂ, ਕੀ ਫਾਇਦਾ ਅਸੀਂ ਇੰਨੀ ਬਾਣੀ ਪੜ੍ਹਦੇ ਹਾਂ। ਜਦੋਂ ਸਾਡੇ ਮੂੰਹੋਂ ਇਹ ਨਿਕਲ ਜਾਊਗਾ ਨਾ ਵੀ ਅਸੀਂ ਤੇ ਇੰਨੀ ਬਾਣੀ ਪੜ੍ਹਦੇ ਸਾਨੂੰ ਮਿਲਿਆ ਨਹੀਂ, ਉਸ ਵੇਲੇ ਪੜ੍ਹੀ ਸੁਣੀ ਬਾਣੀ ਖਾਲਸਾ ਜੀ ਸਾਰੀ ਵਿਅਰਥ ਚਲੀ ਜਾਂਦੀ। ਕਦੇ ਐਵੇਂ ਨਹੀਂ ਕਹਿਣਾ, ਬਾਣੀ ਮਹਾਰਾਜ ਦੀ ਤੁਸੀਂ ਨਹੀਂ ਪੜ੍ਹ ਸਕਦੇ, ਮਹਾਰਾਜ ਤੁਹਾਡੇ ਤੇ ਕਿਰਪਾ ਕਰਕੇ ਆਪ ਬਾਣੀ ਦਾ ਜਾਪ ਕਰਵਾ ਰਿਹਾ। ਸਤਿਗੁਰ ਦਾ ਇੱਕ ਵੀ ਅੱਖਰ ਮੁਖੋਂ ਨਹੀਂ ਬੋਲਿਆ ਜਾ ਸਕਦਾ। ਮਹਾਰਾਜ ਦੀ ਕਿਰਪਾ ਹੈ ਤੇ ਤੁਸੀਂ ਚੁਪਹਿਰਿਆਂ ਤੇ ਜਾ ਰਹੇ ਹੋ, ਮਹਾਰਾਜ ਦੀ ਕਿਰਪਾ ਹੈ ਤੇ ਤੁਸੀਂ ਜੋਤ ਜਗਾ ਰਹੇ ਹੋ, ਮਹਾਰਾਜ ਦੀ ਕਿਰਪਾ ਹੈ ਤੇ ਤੁਸੀਂ ਬਾਣੀ ਪੜ੍ਹ ਰਹੇ ਹੋ। ਮਹਾਰਾਜ ਦੀ ਕਿਰਪਾ ਤੋਂ ਬਿਨਾਂ ਖਾਲਸਾ ਜੀ ਕੁਛ ਨਹੀਂ ਹੁੰਦਾ। ਜੇ ਅੱਜ ਦੁੱਖ ਆਇਆ ਹੈ ਨਾ ਤੇ ਸਤਿਗੁਰ ਨੂੰ ਪਤਾ ਹੈ, ਮਹਾਰਾਜ ਤੇ ਸਦਾ ਜਾਗਦਾ, ਸਭ ਕੁਝ ਸਾਡਾ ਵੇਖਦਾ ਚਾਖਦਾ, ਉਹਨੂੰ ਪਤਾ ਹੈ, ਉਹ ਕਦੇ ਕਿਸੇ ਨੂੰ ਰੁਲਣ ਨਹੀਂ ਦਿੰਦਾ, ਮਰਨ ਨਹੀਂ ਦਿੰਦਾ, ਰੋਟੀ ਜੋਗੇ ਜ਼ਰੂਰ ਰੱਖੂਗਾ, ਮਾੜੇ ਕਰਮ ਨੂੰ ਜ਼ਰੂਰ ਕੱਟਦਾ ਹੈ ਵਾਹਿਗੁਰੂ, ਉਹ ਸਾਡਾ ਨਿਬੇੜਾ ਕਰਦਾ ਖਾਲਸਾ ਜੀ। ਨਹੀਂ ਤੇ ਜਿੱਦਾਂ ਸੰਸਾਰ ਵਿੱਚ ਬੰਦਾ ਕਿਸੇ ਨੂੰ ਆਪਣਾ ਦੁੱਖ ਦੱਸੇ ਤੇ ਉਹ ਕਵੇ ਵੀ ਮੈਂ ਆਹ ਕਰਾਂ ਕਿ ਆਹ ਕਰਾਂ, ਦੂਜਾ ਬੰਦਾ ਕਿਸੇ ਦਾ ਮਨ ਰੱਖਣ ਵਾਸਤੇ ਕਹਿ ਦਿੰਦਾ ਵੀ ਨਹੀਂ ਨਹੀਂ ਤੂੰ ਕੋਈ ਟੈਨਸ਼ਨ ਨਾ ਲੈ, ਸਭ ਕੁਝ ਹੋ ਜਾਣਾ। ਇੱਕ ਹੁੰਦਾ ਮਨ ਰੱਖਣਾ, ਪਰ ਸਤਿਗੁਰੂ ਮਨ ਨਹੀਂ ਰੱਖਦੇ। ਸਤਿਗੁਰੂ ਕਹਿੰਦੇ ਭਾਈ ਆਹ ਤੇਰੇ ਕਰਮ ਨੇ, ਇਹ ਕਰਮ ਤੈਨੂੰ ਭੋਗਣੇ ਪੈਣੇ ਨੇ ਤੇ ਮੈਂ ਇਹਨਾਂ ਨੂੰ ਸੌਖੇ ਕਰਕੇ ਤੈਨੂੰ ਭੁਗਾ ਦੇਵਾਂਗਾ, ਕਿਉਂਕਿ ਅੱਗੇ ਜਾ ਕੇ ਫਿਰ ਤੈਨੂੰ ਜੇ ਮਨੁੱਖਾ ਜਨਮ ਵੀ ਧਾਰਨਾ ਪਵੇਗਾ ਤੇ ਕੋਈ ਨਾਮ ਜਪ ਤਪ ਤੇਰੇ ਪੱਲੇ ਹੋਵੇਗਾ। ਸਤਿਗੁਰੂ ਸਾਡਾ ਉਧਾਰ ਚਾਹੁੰਦਾ ਹੈ, ਸਤਿਗੁਰੂ ਸਾਡਾ ਭਲਾ ਚਾਹੁੰਦਾ ਹੈ, ਵਾਹਿਗੁਰੂ ਸਾਡਾ ਬੁਰਾ ਨਹੀਂ ਚਾਹੁੰਦਾ। ਖਾਲਸਾ ਜੀ, ਵਾਹਿਗੁਰੂ ਦਾ ਮੰਤਰ ਦਾ ਅਭਿਆਸ ਕਰੀਏ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਇੱਕ ਹੋਰ ਸਿੱਖ ਆ ਕੇ ਕਹਿੰਦਾ, ਸਤਿਗੁਰੂ ਜੀ ਬਾਣੀ ਪੜ੍ਹਨੀ ਚਾਹੀਦੀ ਹੈ ਕਿ ਨਾਮ ਜਪਣਾ ਚਾਹੀਦਾ ਹੈ? ਨਾਮ ਵੀ ਉਹੀ ਹੈ, ਬਾਣੀ ਵੀ ਉਹੀ ਹੈ, ਪਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਨਾਮ ਹੈ, ਬਾਣੀ ਪੜ੍ਹਨ ਵਾਸਤੇ ਪੋਥੀ ਚਾਹੀਦੀ ਹੈ, ਇਕਾਗਰਤਾ ਚਾਹੀਦੀ ਹੈ, ਪਰ ਜਿਹੜਾ ਨਾਮ ਹੈ ਖਾਲਸਾ ਜੀ ਉਹ ਸਿਰਫ ਮੁਖੋਂ ਜਪਣਾ ਤੇ ਧਿਆਨ ਲਾਉਣਾ। ਨਾਮ ਜਪਦਿਆਂ ਧਿਆਨ ਲਾਉਣ ਨਾਲ ਮਨ ਦੀ ਪਕੜ ਆਉਂਦੀ ਹੈ, ਮਨ ਦਾ ਪਤਾ ਲੱਗਦਾ ਕਿ ਮਨ ਕੀ ਸੋਚਦਾ ਹੈ, ਮਨ ਦਾ ਰੁਝਾਨ ਕਿੱਧਰ ਨੂੰ ਜ਼ਿਆਦਾ ਹੈ, ਖਾਣ ਪੀਣ ਵੱਲ ਜ਼ਿਆਦਾ ਹੈ ਜਾਂ ਭੋਗਾਂ ਵੱਲ ਜ਼ਿਆਦਾ ਹੈ ਜਾਂ ਪੈਸੇ ਵੱਲ ਜ਼ਿਆਦਾ ਹੈ, ਕਿਹੜੇ ਪਾਸੇ ਜ਼ਿਆਦਾ ਹੈ। ਜਦੋਂ ਅਸੀਂ ਨਾਮ ਜਪਦੇ ਹਾਂ ਉਦੋਂ ਸਾਨੂੰ ਪਤਾ ਲੱਗਦਾ ਕਿ ਮਨ ਸਾਡਾ ਇੱਦਾਂ ਦਾ ਹੈ, ਇੱਦਾਂ ਦੇ ਮੇਰੇ ਮਨ ਵਿੱਚ ਫੁਰਨੇ ਆ ਰਹੇ, ਇਹਦਾ ਮਤਲਬ ਮੇਰਾ ਮਨ ਇੱਦਾਂ ਦਾ। ਸੋ ਮਹਾਰਾਜ ਕਿਰਪਾ ਕਰਨ। ਸੋ ਵੇਖੋ ਖਾਲਸਾ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਸਦਕਾ ਉਹ ਵੀਰ ਦਾ ਵੀਜ਼ਾ ਲੱਗਾ। ਇਹ ਵੀਜ਼ੇ ਦੀਆਂ ਹੱਡ ਬੀਤੀਆਂ ਖਾਲਸਾ ਜੀ ਦਾਸ ਦੇ ਕੋਲੇ ਬਹੁਤ ਨੇ ਤੇ ਹੌਲੀ ਹੌਲੀ ਇੱਕ ਇੱਕ ਕਰਕੇ ਜ਼ਰੂਰ ਸੁਣਾਵਾਂਗੇ। ਸਤਿਗੁਰ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।